ਹਾਂਜੀ ਮਿੱਤਰੋ, ਅੱਜ ਤੁਹਾਨੂੰ ਆਪਾਂ ਗੁਰਦੁਆਰਾ ਸ੍ਰੀ mastuana Sahib ਜੀ ਦੇ ਦਰਸ਼ਨ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਐਂਡ ਤੱਕ।
ਸਤਿਗੁਰ ਮਿਲੈ ਸੁਭਾਇ, ਨਾਨਕ
ਤੇ ਤੁਹਾਨੂੰ ਆਪਾਂ ਸਾਰਾ ਗੁਰਦੁਆਰਾ ਸਾਹਿਬ ਜੀ ਦੇ ਅੰਦਰੋਂ ਬਾਹਰੋਂ ਸਰੋਵਰ ਦੇ ਦਰਸ਼ਨ ਕਰਵਾਵਾਂਗੇ।
ਪਾਇਆ ਸਹਿ ਸੁਭਾਇ ਪੌੜੀ। ਗਈ ਸੁਖ ਵਸਿਆ ਵਰਿਆਇ, ਨਾਨਕ ਸੁਖ ਲਾਗੀਐ।
ਤੇ ਤੁਸੀਂ ਆ ਸਾਹਮਣੇ ਵੇਖ ਸਕਦੇ ਹੋ ਕਿ ਆਪਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਮੇਨ ਗੇਟ ਤੇ ਖੜ੍ਹੇ ਆਂਗੇ। ਤੁਸੀਂ ਨਿਸ਼ਾਨ ਸਾਹਿਬ ਦੇ ਵੀ ਦਰਸ਼ਨ ਕਰ ਸਕਦੇ ਹੋਗੇ।
ਮਹਲਾ ਤੀਜਾ।
ਤੇ ਬਹੁਤ ਸੋਹਣਾ ਸਥਾਨ ਬਣਿਆ ਹੋਇਆ ਹੈਗਾ ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਦਾ। ਤੁਸੀਂ ਵੀ ਆ ਕੇ ਇੱਥੇ ਦਰਸ਼ਨ ਕਰ ਸਕਦੇ ਹੋ। ਹੁਣ ਆਪਾਂ ਤੁਸੀਂ ਵੇਖ ਸਕਦੇ ਹੋ ਅੰਦਰ ਦਰਬਾਰ ਸਾਹਿਬ ਦੇ ਵਿੱਚ ਪਹੁੰਚ ਚੁੱਕੇ ਹਾਂਗੇ। ਬਹੁਤ ਸੋਹਣੀਆਂ ਜੀ ਇੱਥੇ ਲਾਈਟਾਂ ਲੱਗੀਆਂ ਹੋਈਆਂ ਨੇ, ਤੁਸੀਂ ਵੇਖ ਸਕਦੇ ਹੋ ਨੀਚੇ ਫਰਸ਼ ਤੇ ਸ਼ੀਸ਼ਿਆਂ ਦੇ ਵਿੱਚ ਬਹੁਤ ਸੋਹਣੀਆਂ ਲਾਈਟਾਂ ਨੇ ਤੇ ਬਹੁਤ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ। ਹਰ ਸਾਲ ਦੀ ਤਰ੍ਹਾਂ ਜੀ ਇੱਥੇ ਮੇਲਾ ਵੀ ਲੱਗਦਾ ਗਾ। ਬਹੁਤ ਸੰਗਤਾਂ ਜੀ, ਹਰ ਰੋਜ਼ ਬਹੁਤ ਸੰਗਤਾਂ ਇੱਥੇ ਦਰਸ਼ਨ ਦੇ ਲਈ ਆਉਂਦੇ ਨੇ। ਤੇ ਹੁਣ ਤੁਸੀਂ ਜੀ ਹੁਕਮਨਾਮਾ ਸਾਹਿਬ ਵੀ ਪੜ੍ਹ ਸਕਦੇ ਹੋਗੇ, ਆਪਾਂ ਤੁਹਾਨੂੰ ਲਵੇ ਦਿਖਾ ਦਿੰਦੇ ਜੀ, ਫਰਮਾਨ ਪੜ੍ਹ ਸਕਦੇ ਹੋ ਜੀ ਤੁਸੀਂ। ਤੇ ਇੱਧਰਲੀ ਸਾਈਡ ਹੀ ਜੋਤ ਜਗ ਰਹੀ ਹੈ। ਸੰਗਤਾਂ ਤੁਸੀਂ ਬੈਠੀਆਂ ਵੇਖ ਸਕਦੇ ਹੋ ਜੀ, ਹਰ ਰੋਜ਼ ਬਹੁਤ ਸੰਗਤਾਂ ਇੱਥੇ ਦਰਸ਼ਨ ਲਈ ਆਉਂਦੀਆਂ ਨੇ।
ਵਦੈ ਆਚਾਰ ਲਗ ਨਹੀਂ ਪਾਇਆ, ਗੁਰਮੁਖ ਓੰਕਾਰ ਸੱਚ ਸਮਾਇਆ।
ਹੁਣ ਤੁਸੀਂ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੇ ਦਰਸ਼ਨ ਕਰ ਸਕਦੇ ਹੋ।
ਸ਼ਲੋਕ ਮਹਲਾ ਤੀਜਾ। ਵਦੈ ਆਚਾਰ ਲਗ ਨਹੀਂ ਪਾਇਆ, ਗੁਰਮੁਖ ਓੰਕਾਰ ਸੱਚ ਸਮਾਇਆ। ਸ਼ਲੋਕ ਮਹਲਾ ਤੀਜਾ।
ਹੁਣ ਆਪਾਂ ਜੀ ਦਰਸ਼ਨ ਕਰਨ ਤੋਂ ਬਾਅਦ ਸਰੋਵਰ ਵਾਲੀ ਸਾਈਡ ਆ ਚੁੱਕੇ ਹਾਂਗੇ। ਤੁਸੀਂ ਵੇਖ ਸਕਦੇ ਹੋ ਸਾਹਮਣੇ ਸਰੋਵਰ ਬਣਿਆ ਹੋਇਆ ਹੈਗਾ ਤੇ ਸਾਹਮਣੇ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ, ਤੁਹਾਨੂੰ ਆਪਾਂ ਉੱਥੇ ਵੀ ਦਰਸ਼ਨ ਕਰਵਾਵਾਂਗੇ ਉਸ ਗੁਰਦੁਆਰਾ ਸਾਹਿਬ ਜੀ ਦੇ।
ਕਰੀ ਜਾਵਾਂਗੇ, ਕੰਮ ਕਰੀ ਜਾਵਾਂਗੇ, ਜੇ ਕੋਈ ਵਿੱਚ ਨਿਕਲੇ ਆਵੇ ਤਾਂ ਕਰ ਲਾਂਗੇ, ਹੋਰ ਕੀ ਹੈ।
ਤੇ ਹੁਣ ਤੁਸੀਂ ਪਾਣੀ ਦੇ ਵਿੱਚ ਮੱਛਲੀਆਂ ਵੇਖ ਸਕਦੇ ਹੋਗੇ, ਬਹੁਤ ਰੰਗ ਬਿਰੰਗੀਆਂ ਮੱਛਲੀਆਂ ਛੱਡੀਆਂ ਹੋਈਆਂ ਨੇ। ਦੇਖ ਸਕਦੇ ਹੋ ਤੁਸੀਂ ਕਿੰਨੀਆਂ ਜ਼ਿਆਦਾ ਸੋਹਣੀਆਂ ਲੱਗ ਰਹੀਆਂ ਨੇ ਪਾਣੀ ਦੇ ਵਿੱਚ ਤਰਦੀਆਂ ਹੋਈਆਂ ਮੱਛਲੀਆਂ।
ਠੀਕ ਹੈ।
ਨੂੰ ਲੈ ਜਾ ਹੁਣ।
ਹੁਣ ਜੀ ਆਪਾਂ ਤੁਹਾਨੂੰ ਜੋ ਸਰੋਵਰ ਵਾਲੀ ਸਾਈਡ ਗੁਰਦੁਆਰਾ ਸਾਹਿਬ ਤੁਸੀਂ ਵੇਖ ਸਕਦੇ ਹੋ ਸਾਹਮਣੇ ਬਣਿਆ ਹੋਇਆ ਹੈਗਾ, ਆਪਾਂ ਤੁਹਾਨੂੰ
ਹੌਲੀ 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 ਹੌਲੀ।
ਹੋਰ ਬਸ।
ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵੀ ਦਰਸ਼ਨ ਕਰਵਾਵਾਂਗੇ। ਹੁਣ ਆਪਾਂ ਜੀ ਦਰਬਾਰ ਸਾਹਿਬ ਜੀ ਦੇ ਅੰਦਰ ਪਹੁੰਚ ਚੁੱਕੇ ਹਾਂਗੇ, ਤੁਸੀਂ ਵੇਖ ਸਕਦੇ ਹੋਗੇ। ਤੇ ਹੁਣ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੇ ਦਰਸ਼ਨ ਕਰ ਸਕਦੇ ਹੋਗੇ। ਦਰਸ਼ਨ ਕਰਨ ਤੋਂ ਬਾਅਦ ਜੀ ਹੁਣ ਆਪਾਂ ਲੰਗਰ ਹਾਲ ਦੇ ਵਿੱਚ ਪਹੁੰਚ ਚੁੱਕੇ ਹਾਂ, ਜਿਵੇਂ ਕਿ ਤੁਸੀਂ ਸਾਹਮਣੇ ਵੇਖ ਰਹੇ ਹੋਗੇ। ਤੇ ਆਪਾਂ ਹੁਣ ਲੰਗਰ ਛਕਣ ਲਈ ਬੈਠ ਚੁੱਕੇ ਹਾਂ ਤੇ ਹੋਰ ਵੀ ਬਹੁਤ ਸੰਗਤਾਂ ਲੰਗਰ ਛਕ ਰਹੀਆਂ ਨੇ। ਉਮੀਦ ਕਰਦੇ ਹਾਂ ਜੀ ਅੱਜ ਦਾ ਬਲੌਗ ਵਧੀਆ ਲੱਗਿਆ ਹੋਊਗਾ। ਜਿਸ ਕਿਸੇ ਨੂੰ ਅੱਜ ਦੀ ਆਪਣੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।